ਕਰ ਦਿੱਤੀ ਆ, ਪੱਚੀ ਸੌ ਰੁਪਇਆ ਪੈਨਸ਼ਨ ਦਿੰਦੇ ਆ।
ਪੱਚੀ ਸੌ ਛੱਡ ਕੇ ਇੱਕ ਪੰਜ ਪੈਸੇ ਨਹੀਂ ਵਾਧਾ ਕਰਿਆ, ਪੰਜ ਪੈਸਾ ਇਸ ਭਗਤ ਮਾਨ ਨੇ।
ਹਾਂ
ਤੇ ਉਲਟਾ ਲੋਕਾਂ ਤੇ ਮਹਿੰਗਾਈ ਠੋਕੀ ਹੈ ਤੇ ਲੋਕਾਂ ਤੇ ਡਾਂਗਾ ਠੋਕੀਆਂ, ਨੌਕਰੀਆਂ ਤਨਖਾਹਾਂ ਮੰਗਦਿਆਂ ਤੇ ਲਾਠੀਆਂ ਚਾਰਜ ਤੇ ਪਾਣੀ ਦੀਆਂ ਵਾਛੜਾਂ ਕੀਤੀਆਂ। ਜਿਹੜੇ ਸਾਡੇ ਗਰੀਬ ਲੋਕ ਉੱਥੇ ਬੈਠੇ ਧਰਨੇ ਲਾ ਕੇ ਉਹਨਾਂ ਤੇ ਵੀ ਇਹ ਜਿਹਾ ਸਲੂਕ ਇਹਨੇ ਕੋਈ ਬਾਦਲਾਂ ਬਰਾੜਾਂ ਨਾਲੋਂ ਘੱਟ ਨਹੀਂ।
ਅੱਛਾ
ਇਹ ਭਗਵੰਤ ਮਾਨ ਜਿਹੜਾ ਦਾ ਸੀ ਮੈਂ ਲੋਕਾਂ ਦਾ, ਅੱਜ ਲੋਕਾਂ ਦੇ ਤੁਹਾਡੇ ਵਿਹੜਿਆਂ 'ਚੋਂ ਉੱਠਿਆ ਕਰਨਗੀਆਂ ਸਰਕਾਰਾਂ, ਤੁਹਾਡੇ ਫੈਸਲੇ ਕਰਨਗੀਆਂ। ਸਿਆਲ ਦੀਆਂ ਰਾਤਾਂ, ਨਿੱਕੇ ਨਿੱਕੇ ਸਾਡੇ ਬੱਚੇ, ਇਹ ਉਹਦਾ ਪਿੱਟ ਸਿਆਪਾ ਅਸੀਂ ਭਗਵੰਤ ਮਾਨ ਦਾ ਕਰਨ ਆਏ ਆ। ਸਾਡੀਆਂ ਮੰਗਾਂ ਮੰਨ ਕੇ ਮੁੱਕਰਿਆ, ਸੱਤ ਵਾਰੀ ਮੀਟਿੰਗਾਂ ਮੁੱਕਰਿਆ, ਸੱਤ ਮਜ਼ਦੂਰਾਂ ਦੇ ਕੇ। ਅੱਜ ਉਹ ਮਜ਼ਦੂਰਾਂ ਦੇ ਜਿਨ੍ਹਾਂ ਤੋਂ ਵੋਟਾਂ ਲਈਆਂ ਸੀ, ਉਹਨਾਂ ਕੋਲੋਂ ਉਹਨੂੰ ਮੁਸ਼ਕ ਆਉਂਦੀ ਹੈ। ਉਹ ਸਾਡੇ ਮਜ਼ਦੂਰਾਂ ਦੀਆਂ ਮੀਟਿੰਗਾਂ ਕਰਕੇ ਨਹੀਂ ਰਾਜੀ, ਸੁਣ ਕੇ ਗੱਲ ਨਹੀਂ ਰਾਜੀ। ਭਗਵੰਤ ਮਾਨ ਜਿਹੜਾ ਆਦਾ ਮੈਂ ਆਪਦੇ ਆਪ- ਮੈਂ ਕਿਸਾਨਾਂ ਦਾ ਮੁੰਡਾ, ਮੈਂ ਮਜ਼ਦੂਰਾਂ ਦਾ ਕੰਮ ਕਰਦਾ, ਪਰ ਸਾਡੇ ਜੋ ਪੰਜਾਬ ਦੇ ਵਿੱਚ ਨਰਮੇ ਨੂੰ ਸੁੰਡੀ ਪਈ ਸੀ, ਅਸੀਂ ਉਹਦੇ ਧਰਨੇ ਲਾ ਕੇ ਰਹਿ ਗਏ, ਇੱਕ ਫੁੱਟੀ ਕੌਡੀ ਨਹੀਂ ਸਾਡੇ ਮਜ਼ਦੂਰਾਂ ਨੂੰ ਨਹੀਂ ਮਿਲੀ। ਝੋਨੇ ਦੀ ਲਵਾਈ 'ਚ ਕਿਸਾਨਾਂ ਨੂੰ ਆਦਾ ਮੈਂ ਪੰਦਰਾਂ ਪੰਦਰਾਂ ਸੌ ਰੁਪਈਆ ਦਿਆਂਗਾ, ਤੁਸੀਂ ਬੀਜ ਲਓ ਟਰੈਕਟਰਾਂ ਨਾਲ। ਸਾਡੇ ਮਜ਼ਦੂਰਾਂ ਦਾ ਉੱਥੇ ਨਾਂ ਨਹੀਂ ਲਿਆ ਵੀ ਇਹਨਾਂ ਨੂੰ ਵੀ ਕੁਛ ਚਾਹੀਦਾ। ਅਸੀਂ ਕਿਸਾਨਾਂ ਦੇ ਹੀ ਖੇਤਾਂ 'ਚੋਂ ਕਰਕੇ ਖਾਣਾ ਹੁੰਦਾ, ਸਾਡੇ ਕੋਲੇ ਕੋਈ ਜ਼ਮੀਨ ਜਾਇਦਾਦ ਨਹੀਂ, ਘਰ ਵੀ ਸਾਡੇ ਕੋਲੇ ਹੈ ਨਹੀਂ। ਪਰ ਉਸ ਭਗਵੰਤ ਮਾਨ ਨੂੰ, ਬੇਸ਼ਰਮ ਨੂੰ ਭੋਰਾ ਸ਼ਰਮ ਨਹੀਂ ਆਈ ਵੀ ਮੈਂ ਇਹਨਾਂ ਲੋਕਾਂ ਤੋਂ ਵੋਟਾਂ ਲੈ ਕੇ ਅੱਜ ਮੈਂ ਉਹਨਾਂ ਨੂੰ ਕਿਵੇਂ ਦੁਤਕਾਰਦਾ। ਅਸੀਂ ਪਹਿਲਾਂ ਵੀ ਉਹਦੇ ਪਿੰਡ ਜਿਹੜਾ ਗਏ ਸੀ, ਸਾਡੇ ਤੇ ਲਾਠੀ ਚਾਰਜ ਕੀਤਾ, ਸਾਡੀਆਂ ਔਰਤਾਂ ਦੀਆਂ ਗੁੱਤਾਂ ਪੱਟੀਆਂ ਗਈਆਂ ਉਸ ਭਗਵੰਤ ਮਾਨ ਨੇ। ਤੇ ਆ ਫਿਰਦਾ ਬਾਹਰ ਅਮਰੀਕਾ 'ਚ ਲੈ ਕੇ ਸਾਡੇ ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ ਵੋਟਾਂ। ਪਰ ਜੋ ਸਾਡੇ ਮਜ਼ਦੂਰ ਕਿਸਾਨਾਂ ਨੂੰ ਅਸੀਂ ਪਹਿਲਾਂ ਸਮਝਾਇਆ ਸੀ ਘਰ ਘਰ ਵੀ ਉਹ ਇੱਕੋ ਹੀ ਤੱਕੜੀ ਦੇ ਚੱਟੇ ਵੱਟੇ ਐ, ਕੋਈ ਸਰਕਾਰ ਆ ਜੇ ਵੋਟਾਂ ਨਾ ਪਾਓ, ਨਾ ਪਾਓ। ਆਪਣੇ ਹੁਣ ਤੀਜੀ ਸਰਕਾਰ ਬਦਲ ਕੇ ਵੇਖਾਂਗੇ। ਆਹ ਵੇਖ ਲਓ, ਭਗਵੰਤ ਮਾਨ ਦੀ ਤੀਜੀ ਸਰਕਾਰ ਬਦਲ ਲਈ, ਕੈਪਟਨ ਨੂੰ ਵੀ ਕਰ ਲਿਆ ਵੀ ਬਾਦਲ ਵੀ ਆ ਗਏ, ਜੇ ਹੋਰ ਆਏ ਜਿਹੜੇ ਕੋਈ ਫੁੱਲ ਵਾਲਾ ਆ ਗਿਆ, ਕੋਈ ਸਾਰਿਆਂ ਨੂੰ ਪਾਈਆਂ ਲੋਕਾਂ ਨੇ ਵੋਟਾਂ। ਇਹਦੇ ਇੰਨੇ ਮੰਤਰੀ ਜਿਤਾਏ ਉਹ ਸਾਡੀ ਜਨਤਾ ਨੇ। ਇਹ ਇਕੱਲਾ ਕੋਈ ਮੰਤਰੀ ਨਹੀਂ ਬਣ ਸਕਦਾ, ਕੋਈ ਆ ਖੁੱਡੀਆਂ ਵਾਲਾ ਗੁਰਮੀਤ ਆ ਐਮਐਲਏ ਨਹੀਂ ਬਣ ਸਕਦਾ, ਪਰ ਇਹ ਸਾਡੀ ਜਨਤਾ 'ਚ ਕਸੂਰ ਹੈ ਵੀ ਜਿਹੜੇ ਇਹਨਾਂ ਦੇ ਪਿੱਠੂ ਬਣ ਜਾਂਦੇ ਆ ਵੱਡੇ ਲੋਕਾਂ ਦੇ ਚਿਮਚੇ, ਜਿਹੜੇ ਪਿੰਡਾਂ ਸਾਡੇ ਬੈਠੇ ਘੜੰਮ ਚੌਧਰੀ, ਤੇ ਉਹਨਾਂ ਨੇ ਸਾਡਿਆਂ ਨੂੰ ਪ੍ਰਭਾਵ ਕਰਕੇ ਲਾਲਚ ਦੇ ਕੇ ਤੇ ਇਹ ਵੋਟਾਂ ਸਾਡੇ ਬੱਚਿਆਂ ਦਾ ਗੂੰ ਮਿੱਧ ਕੇ ਗਏ ਉਦੋਂ ਘਰਾਂ 'ਚ ਆ ਕੇ। ਅੱਜ ਉਹਨੂੰ ਸਾਡੇ ਮੁਸ਼ਕ ਆਉਂਦੀ ਹੈ, ਸਾਡੇ ਨਾਲ ਮੀਟਿੰਗ ਕਰਦੇ ਤੋਂ ਮੁਸ਼ਕ ਆਉਂਦੀ ਹੈ ਭਗਵੰਤ ਮਾਨ ਨੂੰ। ਮੈਂ ਤੇ ਇਹੀ ਕਹਿਣਾ ਚਾਹੁੰਦੀ ਹਾਂ ਵੀ ਵੋਟਾਂ ਕਦੇ ਵਾਸਤੇ ਨਹੀਂ ਪਾਵਾਂਗੇ ਅਸੀਂ, ਤਾਂ ਆਪ ਦਾ ਇਕੱਠ ਕਰਾਂਗੇ, ਲੋਹੇ ਦੀ ਲੱਠ ਲੋਕਾਂ ਦਾ ਇਕੱਠ ਇਹ ਕਰਕੇ ਤੇ ਇਹਦੀ ਧੌਣ ਤੇ ਗੋਡਾ ਨਹੀਂ ਜਿੰਨਾ ਚਿਰ ਦਿੱਤਾ ਜਾਂਦਾ ਸਰਕਾਰਾਂ ਦੇ, ਓਨਾ ਚਿਰ ਸਾਡੀ ਕੋਈ ਸੁਣਾਈ ਨਹੀਂ।
ਹਾਂ,
ਕਿਸਾਨ ਮਜ਼ਦੂਰ ਦੀ, ਮਿਹਨਤ ਕਰਨ ਵਾਲੇ ਕਿਸੇ ਦੀ ਵੀ, ਕਿਸੇ ਵਰਗ ਦੀ ਵੀ, ਸਾਰਾ ਵਰਗ ਅਸੀਂ ਭੁੱਜਿਆ ਪਿਆ ਇਸ ਤੇ ਵੀ।
ਠੀਕ ਹੈ। ਤਾਂ ਤੁਹਾਡੇ ਕਹਿਣ ਦਾ ਮਤਲਬ ਕਿ ਅੱਕੇ ਪਏ ਆ, ਦੋ ਸਾਲਾਂ ਦੇ ਵਿੱਚ ਅੱਕ ਗਏ ਮਾਨ ਸਰਕਾਰ ਤੋਂ ਮਾਤਾ?
ਅਸੀਂ ਡੇਢ ਸਾਲ ਹੀ ਹੋਏ ਆ, ਤੇਰਾਂ ਦਿਨ ਹੋਏ ਸੀ ਤੇ ਸਾ- ਅਸੀਂ ਗਏ ਸੀ ਕਚਹਿਰੀਆਂ 'ਚ, ਆ ਕੀ ਹੈ ਇਹਦੇ ਨਾਂ ਜਿੱਥੇ ਲੰਬੀਏ
ਹੈਂ ਸੰਗਰੂਰ
ਤੇ ਉੱਥੇ ਸਾਡੇ ਕਿਸਾਨਾਂ ਤੇ ਸਾਡੇ ਮਜ਼ਦੂਰਾਂ ਦੇ ਭੈਣਾਂ ਨਾਲ ਸਾਡੇ, ਤੇ ਉੱਥੇ ਤਹਿਸੀਲ 'ਚ, ਤਹਿਸੀਲ ਦੇ ਵਿੱਚ ਤੇਰਾਂ ਦਿਨਾਂ ਤੋਂ, ਤੇਰਾਂ ਦਿਨ ਹੋਏ ਸੀ ਭਗਵੰਤ ਮਾਨ ਬਣੇ ਨੂੰ, ਤੇਰਾਂ ਦਿਨਾਂ 'ਚ ਇਹਨਾਂ ਤੇ ਲਾਠੀਆਂ ਵਰਾਈਆਂ ਗਈਆਂ, ਅੰਦਰ ਦਿੱਤੇ ਗਏ, ਸਾਡੇ ਤੇ ਕੇਸ ਪਾਏ ਆ, ਹਜੇ ਤਾਈਂ ਸਾਡੇ ਕੇਸ ਤੁਰੇ ਫਿਰਦੇ।
ਲੰਮੀ ਤਹਿਸੀਲ ਚ ਗਏ ਸੀ।
ਅੱਛਾ, ਕੇਸ ਪਾਤੇ ਸੀ, ਤੇਰਾਂ ਦਿਨ ਹੋਏ ਸੀ ਸਰਕਾਰ ਬਣੀ ਨੂੰ।
ਤੇਰਾਂ ਦਿਨ ਭਗਵੰਤ ਮਾਨ ਨੂੰ ਅਜੇ ਮਰੇ ਨੂੰ ਹੋਏ ਸੀ, ਤੇਰਾਂ ਦਿਨ ਹੀ।
ਅੱਛਾ, ਤੇ ਇਹ ਮਾਤਾ ਇਹ ਤਾਂ ਕਹਿੰਦੇ ਕਿ ਪੰਜਾਬ ਦੇ ਵਿੱਚ ਔਰਤਾਂ ਬਹੁਤ ਸੁਰੱਖਿਅਤ ਨੇ, ਅਸੀਂ ਤਾਂ ਔਰਤਾਂ ਦੀ ਇੱਜ਼ਤ ਕਰਦੇ ਹਾਂ।
ਸਾਡਾ ਪਿੰਡ ਸਿੰਘੇ, ਸਾਡਾ ਪਿੰਡ ਸਿੰਘੇ ਵਾਲਾ, ਸਾਡੇ ਪਹਿਲਾਂ ਉੱਥੋਂ ਜਥੇਬੰਦੀ ਚੱਲੀ ਹੈ ਸਾਡੇ ਪਿੰਡੋਂ, ਸਿੰਘੇ ਵਾਲਾ, ਬਦੂਈ ਵਾਲਾ, ਪਰ ਉਹਨੇ ਸਾਡਾ ਕੁਛ ਨਹੀਂ ਸਵਾਰਿਆ ਅੱਜ ਤਾਈਂ ਤੇ ਨਾ ਦੂਜੀਆਂ ਸਰਕਾਰਾਂ ਨੇ ਸਵਾਰਿਆ।
ਹੂੰ, ਅੱਛਾ, ਠੀਕ ਹੈ।
ਬਾਦਲ ਵੀ ਆ ਕੇ ਰਹਿ ਗਏ, ਕੈਪਟਨ ਵੀ ਰਿਹਾ, ਫਿਰ ਚਾਰ ਦਿਨ ਚੰਨੀ ਵੀ ਆਇਆ।
ਨਰਮਾ ਖਰਾਬ ਹੋਏ ਦਾ ਲਾਲ ਸੁੰਡੀ ਨੇ ਮਾਰਿਆ ਸੀਗਾ, ਮੁਆਵਜ਼ਾ ਲੈਣ ਗਏ ਸੀ।
ਉਹਦੇ 'ਚ ਸਾਡੇ ਬੰਦਿਆਂ ਦੀਆਂ ਮੌਤਾਂ ਹੋਈਆਂ ਤੇ ਲਾਠੀ ਚਾਰਜ, ਆ ਭੈਣਾਂ ਖੜੀਆਂ, ਗੁੱਤਾਂ ਪੱਟੀਆਂ ਗਈਆਂ, ਲਾਠੀ ਚਾਰਜ ਗਿਆ ਸਾਡੇ ਬੰਦਿਆਂ ਤੇ।
ਮਾਤਾ ਮਾਤਾ ਕਿਉਂ ਪਰਚੇ ਪਾਏ ਗਏ, ਕਿਉਂ ਅੰਦਰ ਦਿੱਤਾ ਗਿਆ ਔਰਤਾਂ ਨੂੰ?
ਪਰਚੇ ਪਾਏ ਗਏ ਵੀ ਸਾਡੇ ਇੱਥੇ ਕਿਉਂ ਬੈਠੇ ਹੋ ਆ ਕੇ ਤਹਿਸੀਲ ਮੂਹਰੇ।
ਧਰਨਾ ਕਿਉਂ ਲਾਇਆ ਸੀ, ਤਹਿਸੀਲ ਮੂਹਰੇ ਕਿਉਂ ਗਏ ਸੀ ਤੁਸੀਂ?
ਨਰਮੇ ਦਾ ਮੁਆਵਜ਼ਾ ਲੈਣ ਗਏ ਸੀਗੇ।
ਅਸੀਂ ਗਏ ਸੀ ਨਰਮੇ ਦਾ ਮੁਆਵਜ਼ਾ ਲੈਣ, ਮੰਨਿਆ ਹੋਇਆ ਸੀ ਵੀ
ਅੱਛਾ,
ਹਾਂ, ਲਾਲ ਸੁੰਡੀ ਨੇ ਖਾਧਾ
ਖਾ- ਸੁੰਡੀ ਲਾਲ ਨੇ ਖਾਧਾ ਸੀ ਜਿਹੜਾ,
ਹੂੰ,
ਸੀਗਾ ਮੁਆਵਜ਼ਾ।
ਉਹਦੇ ਵਾਸਤੇ ਬੈਠੇ ਸਾਂ।
ਅੱਛਾ,
ਜਦੋਂ ਰਾਤ ਨੂੰ ਰਹਿ ਗਏ ਥੋੜੇ ਪਰਿਵਾਰ ਤੇ ਉਦੋਂ ਲਿਆ ਕੇ ਗੁੰਡੇ ਆ ਜਿਹੜੇ ਆ ਪਟਵਾਰੀ ਸ਼ਟਵਾਰੀ ਤੇ ਹੋਰ ਪੁਲਿਸ ਲਿਆ ਕੇ ਲਾਠੀ ਚਾਰਜ ਕੀਤਾ, ਨਾ ਹੀ ਬੰਦਿਆਂ ਦੀਆਂ ਲੱਤਾਂ ਬਾਹਾਂ ਤੋੜੀਆਂ ਤੇ ਹਸਪਤਾਲਾਂ 'ਚ ਸੁੱਟੇ ਅਸੀਂ। ਵੀ ਇਹ ਜਿਹਾ ਉਹਨੇ ਸਲੂਕ ਸਾਡੇ ਨਾਲ ਭਗਵੰਤ ਮਾਨ ਨੇ ਕਰਿਆ ਤੇਰਾਂ ਦਿਨਾਂ ਤੋਂ ਹੀ, ਤੇ ਹੁਣ ਕੇਸ ਪਈ ਆ ਸਾਡੇ ਤੇ।
ਕਾਵਾ ਕਰਿਆ,
ਅੱਛਾ, ਪਰਚੇ ਚੱਲ ਰਹੇ ਆ, ਤਰੀਕਾਂ ਪੈਂਦੀਆਂ ਹੁਣ।
ਆ ਪਰਚੇ ਚ। ਹਾਂ, ਅਸੀਂ ਜ਼ਮਾਨਤਾਂ ਕਰਾਉਣ ਨੂੰ ਫਿਰਦੇ ਆ, ਅਸੀਂ ਨਹੀਂ ਕਰਾਉਂਦੇ ਆ, ਤਾਂ ਹੀ ਬੈਠੇ ਆ ਕੇ ਇੱਥੇ ਇਹਦੇ ਮੂਹਰੇ ਖੁੱਡੀਆਂ ਦੇ।
ਅੱਛਾ, ਹੁਣ ਜਥੇਬੰਦਕ ਢਾਂਚੇ ਨਾਲ ਜੁੜ ਗਏ ਹੋ, ਹੁਣ ਸਰਕਾਰ ਨੂੰ ਚੈਲੰਜ ਕਰਤਾ ਫਿਰ ਤੁਸੀਂ।
ਹਾਂ ਹਾਂ, ਅਸੀਂ ਚੈਲੰਜ ਕਰਿਆ, ਪੂਰਾ ਕਰਿਆ। ਅਸੀਂ ਜਾਂ ਮਰਾਂਗੇ ਤੇ ਜਾਂ ਫਿਰ ਆਪਦੇ ਹੱਕ ਲਵਾਂਗੇ।
ਪਰਚੇ ਪਾਇਆ।
ਠੀਕ ਹੈ।
ਇਹ ਮੀਟਰ ਉਹ ਕ- ਕਰਦੇ ਸੀਗੇ ਉਦੋਂ, ਦੂਜੇ ਮੀਟਰ ਲਾਉਂਦੇ ਸੀ ਚੱਪਾਂ ਵਾਲੇ।
ਹਾਂ,
ਅੱਛਾ
ਹਾਂ, ਉਹਨੇ ਅਸੀਂ ਆਖਿਆ ਸੀ ਵੀ ਨਹੀਂ ਲੱਗਣ ਦੇਵਾਂਗੇ ਇਹ।
ਅੱਛਾ, ਤਾਂ ਪਰਚੇ ਪਾਏ ਸੀ।
ਹਾਂ, ਤਾਂ ਪਰਚੇ ਪਾਏ ਸੀ ਇਹਨਾਂ ਨੇ।
ਸਾਨੂੰ ਕੁੱਟਿਆ
ਉਦੋਂ ਸਾਨੂੰ ਕਿਹਾ ਵੀ ਅਸੀਂ ਲੱਦ ਕਰਤੇ, ਹੁਣ ਇਹ ਤਰੀਕਾਂ ਪੈਂਦੀਆਂ ਤੇ ਸਾਦੇ ਹੈਗੇ ਆ।
ਅੱਛਾ, ਤੁਹਾਨੂੰ ਤਰੀਕਾਂ ਪੈਂਦੀਆਂ ਹੁਣ।
ਹਾਂ।
ਠੀਕ ਹੈ,
ਹਾਂ,
ਘਰ ਘਰ ਨੂੰ ਉਸ਼ਟ ਕੱਢੀ ਜਾਂਦੇ ਆ, ਸਾਡੇ ਘਰਾਂ 'ਚ ਆਉਂਦੇ ਆ, ਸਾਨੂੰ ਜਲੀਲ ਕਰਦੇ ਸਾਨੂੰ, ਇਹ ਸਰਕਾਰ ਜਲੀਲ ਕਰਦੀ ਆ।
ਘੁੰਮਣ ਆਏ ਆ ਉਹਨਾਂ ਨੇ। ਹਾਂ,
ਉਦੋਂ ਇਹ ਮੰਨਿਆ ਸੀ।
ਸਾਡੇ ਕੋਲੇ ਚੁੱਲ੍ਹਾ ਤਪਾਉਣ ਨੂੰ ਤਾਂ ਪੈਸੇ ਨਹੀਂ ਗੇ, ਅਸੀਂ ਬਿੱਲ ਕਿੱਥੋਂ ਭਰਾਂਗੇ? ਇਹ ਕਹਿੰਦੇ ਅਸੀਂ ਨਹੀਂ ਬਿੱਲ ਭਰਦੇ ਤਾਂ ਅਸੀਂ ਮੀਟਰ ਪੱਟਾਂਗੇ। ਹੁਣ ਹੁਣ ਇਹ ਚੀਪਾਂ ਵਾਲੇ ਲਾਉਣ ਲੱਗ ਗਏ ਹੈਗੇ।
ਠੀਕ ਹੈ। ਉਹ ਤਾਂ ਕਹਿੰਦੇ ਬਿਜਲੀ ਮਾਫ ਆ, ਅਸੀਂ ਤਾਂ ਹੋਰ ਦੇਸ਼ਾਂ ਹੋਰ ਸਟੇਟਾਂ ਨੂੰ ਬਿਜਲੀ ਦੇਵਾਂਗੇ, ਕਹਿੰਦੇ ਵਾਧੂ ਬਿਜਲੀ ਹੈ ਤੇ ਪੰਜਾਬ ਵਾਲਿਆਂ ਨੂੰ ਤਾਂ ਫ੍ਰੀ ਕਰਤੀ।
ਨਹੀਂ, ਉਹ ਉਹ ਉਹਨਾਂ ਨੂੰ
ਫ੍ਰੀ ਕਿੱਥੋਂ ਕਰਤੀ ਇਹਨਾਂ ਨੇ ਬਿਜਲੀ?
ਅੱਛਾ
ਹਾਂ, ਇਹ ਤਾਂ ਚੱਪਾਂ ਵਾਲੇ ਮੀਟਰ ਲਾਉਂਦੇ ਆ ਵੀ ਜੇ ਤਾਂ ਉਹਦੇ 'ਚ ਪੈਸੇ ਪਾਤੇ ਤਾਂ ਲਾਈਟ ਜਗੂਗੀ ਤੇ ਨਹੀਂ ਫਿਰ ਮੋਬਾਇਲ ਵਾਂਗੂ ਬੰਦ ਹੋ ਜਾਣਗੇ।
ਜਿਹੜੇ ਸਾਡੇ ਭੋਲੇ ਲੋਕ ਆ ਉਹ ਲਵਾ ਵੀ ਲੈਂਦੇ ਆ, ਪਰ ਹੁਣ ਨਹੀਂ ਪਤਾ, ਪਰ ਅਸੀਂ ਉੱਥੇ ਉਹਨਾਂ ਦਾ ਵਿਰੋਧ ਕਰਦੇ ਆ ਵੀ ਨਹੀਂ ਲਾਉਣ ਦੇਵਾਂਗੇ।
ਜਿਨ੍ਹਾਂ ਨੂੰ ਨਹੀਂ ਪਤਾ ਉਹ ਲਵਾ ਲੈਂਦੇ ਹੈਗੇ ਆ।
ਅੱਛਾ, ਤੁਹਾਡੇ ਪਿੰਡ ਲੱਗ ਗਏ ਹੁਣ ਚਿੱਪ ਵਾਲੇ ਮੀਟਰ ਕੇ ਲੱਗੇ ਨਹੀਂ?
ਹਾਂ, ਵਿਰਲੇ ਵਿਰਲੇ ਲਾ ਗਏ,
ਅੱਛਾ, ਵਿਰਲੇ ਵਿਰਲੇ ਲਾ ਗਏ, ਲੋਕਾਂ ਨੇ ਲਵਾ ਲਏ।
ਚੋਰੀ ਤੋਂ ਲਾ ਗਏ।
ਜਿਨ੍ਹਾਂ ਨੂੰ ਨਹੀਂ ਸਮਝ ਉਹਨਾਂ ਦੇ ਲਾਏ ਆ।
ਅੱਛਾ ਅੱਛਾ, ਲਵਾ ਲਏ,
ਹਾਂ, ਤੇ ਕੁਛ ਅਸੀਂ ਚਾਰ ਪੰਜ ਮੀਟਰ ਫੜਾ ਕੇ ਆਈ ਸੀਗੇ ਮੋੜ ਕੇ ਚੱਪਾਂ ਵਾਲੇ।
ਬਾਦਲ
ਹਾਂ, ਬਾਦਲ।
ਠੀਕ ਹੈ। ਤੇ ਮਾਤਾ, ਉਹ ਕਿਹਨਾਂ ਨੂੰ ਬਿਜਲੀ ਮੁਫਤ ਕਰਤੀ ਇਹਨਾਂ ਨੇ, ਜਿਹੜੇ ਕਹਿੰਦੇ ਕਿ ਬਿਜਲੀ ਮਾਫ ਕਰਤੀ ਅਸੀਂ ਤਾਂ ਹੁਣ ਤਾਂ ਬਿਜਲੀ ਹੂੰ
ਜਿਹੜੇ ਚੜਾਨ ਨੂੰ ਕੀਤੀ ਆ, ਜਿਨ੍ਹਾਂ ਦੀ ਮੋਟਰ ਹੈ, ਜਿਨ੍ਹਾਂ ਦੇ ਸੌ ਸੌ ਕਿੱਲਾ ਜ਼ਮੀਨ ਹੈ, ਉਹਨਾਂ ਨੂੰ ਕੀਤੀ ਹੈ ਫਰੀ।
ਉਹਨਾਂ ਨੂੰ ਫ੍ਰੀ ਕੀਤੀ। ਅੱਛਾ, ਤਾਂ ਇਹ ਦੇਖੋ ਕਿਰਤੀ ਲੋਕ ਨੇ, ਗਰੀਬ ਲੋਕ ਨੇ, ਜਿਹੜੇ ਕਹਿੰਦੇ ਨੇ ਸਾਡੇ ਘਰਾਂ ਦੇ ਵਿੱਚ ਚਿੱਪ ਵਾਲੇ ਮੀਟਰ ਲਾਉਣ ਵਾਸਤੇ ਆਏ ਸੀ ਤਾਂ ਉਸ ਦਾ ਅਸੀਂ ਵਿਰੋਧ ਕਰਨ ਗਏ ਸੀ ਤੇ ਸਾਡੇ ਉੱਪਰ ਪਰਚੇ ਪਾ ਦਿੱਤੇ ਗਏ, ਲਾਠੀ ਚਾਰਜ ਕੀਤਾ ਗਿਆ ਸਰਕਾਰ ਵੱਲੋਂ।
ਹਾਂ ਜੀ,
ਪਰ ਸਰਕਾਰ ਦੂਜੇ ਪਾਸੇ ਦਾਅਵੇ ਤੇ ਫਲੈਕਸ ਬੋਰਡ ਲਾ ਰਹੀ ਹੈ, ਕਹਿ ਰਹੀ ਹੈ ਕਿ ਅਸੀਂ ਤਾਂ ਬਿਜਲੀ ਦਾ ਬਿੱਲ ਆ ਜਿਹੜਾ ਉਹ ਜ਼ੀਰੋ ਕਰ ਦਿੱਤਾ, ਲੋਕਾਂ ਨੂੰ ਬਿਜਲੀ ਮੁਫਤ ਦੇ ਰਹੇ ਹਾਂ ਤੇ ਬਿਜਲੀ ਪੰਜਾਬ ਦੇ ਵਿੱਚ ਵਾਧੂ ਆ, ਦੂਜੀਆਂ ਸਟੇਟਾਂ ਨੂੰ ਵੇਚਾਂਗੇ। ਪਰ ਇੱਥੇ ਲੋਕ ਨੇ ਜਿਹੜੇ ਉਹ ਆਪਣੀ ਦਾਸਤਾਂ ਬਿਆਨ ਕਰ ਰਹੇ ਨੇ। ਇਹ ਕਿਰਤੀ ਲੋਕ ਨੇ, ਗਰੀਬ ਲੋਕ ਨੇ, ਜਿਨ੍ਹਾਂ ਦੇ ਕੋਈ ਬਹੁਤੇ ਵੱਡੇ ਪਰਿਵਾਰ ਨਹੀਂ ਹੈਗੇ, ਬਹੁਤੇ ਵੱਡੇ ਫਾਰਮ ਨਹੀਂ ਹੈਗੇ, ਜਿੱਥੇ ਕਿ ਮੋਟਰਾਂ ਛੱਡ ਕੇ, ਮੱਛੀ ਮੋਟਰਾਂ ਛੱਡ ਕੇ ਪਸ਼ੂਆਂ ਨੂੰ ਨਵਾਇਆ ਗਿਆ ਹੋਵੇ। ਤਾਂ ਅਸੀਂ ਉਹੀ ਚੀਜ਼ਾਂ ਅਸੀਂ ਜੋ ਲੋਕਾਂ ਦੀਆਂ, ਗਰੀਬ ਲੋਕਾਂ ਦੀਆਂ ਦਿੱਕਤਾਂ ਨੇ ਤੁਹਾਡੇ ਨਜ਼ਰ ਕਰਦੇ ਰਹਿੰਦੇ ਹਾਂ। ਸ਼ੇਅਰ ਕਰੀ ਜਾਇਓ ਖਬਰ ਨੂੰ। ਮਾਤਾ ਜੀ, ਤਾਂ ਸਰਕਾਰ ਇਹ ਵੀ ਗੱਲ ਕਹਿੰਦੀ ਸੀ ਕਿ ਅਸੀਂ ਬੁੱਧਵਾਰ ਨੂੰ ਲੋਕਾਂ ਦੇ ਘਰਾਂ ਵਿੱਚ ਜਾਇਆ ਕਰੂਗੀ ਸਾਡੀ ਸਰਕਾਰ, ਤਾਂ ਜਿਹੜੇ ਡੀਸੀ ਨੇ ਉਹ ਘਰਾਂ ਦੇ ਵਿੱਚ ਜਾਇਆ ਕਰਨਗੇ, ਕੰਮ ਸੌਖੇ ਹੋ ਜਾਣਗੇ, ਹੁਣ ਬਜ਼ੁਰਗਾਂ ਨੂੰ ਤਾਂ ਕਿਤੇ ਜਾਣ ਦੀ ਲੋੜ ਨਹੀਂ, ਜੇ ਪੈਨਸ਼ਨ ਹੋਣੀ ਆ ਘਰੇ ਆ ਕੇ ਲੱਗ ਜਾ ਕਰੂਗੀ।
ਪੰਦਰਾਂ ਪੰਦਰਾਂ ਦਿਨ ਡੀਸੀ ਦੇ ਬਾਰਾਂ 'ਚ ਬੈਠੇ ਆ।
ਹੂੰ
ਉਦੋਂ ਮਗਰੋਂ ਭਗਵੰਤ ਮਾਨ ਦੇ ਉੱਥੇ ਸਾਡੇ ਕਿਸਾਨਾਂ ਦੀ ਮੌਤ ਵੀ ਹੋਈ ਹੈ, ਮਜ਼ਦੂਰਾਂ ਦੀ, ਕਿ ਉੱਥੇ ਠੰਡ 'ਚ ਬੈਠੇ ਰਿਹਾ। ਪਰ ਐਸੇ ਐਸ ਦੇ ਘਰੋਂ ਤਿਆਰ ਹੋ ਕੇ ਗਏ ਆ ਗੁਰਮੀਤ ਖੁੱਡੀਆਂ ਦਿਓ, ਜਿਹਨੇ ਸਾਡੇ 'ਤੇ ਲਾਠੀ ਚਾਰਜ ਕੀਤਾ ਅਤੇ ਜਿਵੇਂ ਸਾਡੇ ਨਾਲ ਬੁਰੀਆਂ ਹਾਲਤਾਂ ਕਰੀਆਂ।
ਅੱਛਾ, ਪਹਿਲਾਂ ਤੁਹਾਡੇ ਪਹਿਲਾਂ ਲਾਠੀ ਚਾਰਜ ਕਰਵਾਇਆ ਤੁਹਾਡੇ ਤੇ, ਤਾਂ ਫਿਰ ਆ ਹੁਣ ਬੈਠੇ ਹੋ ਤੁਸੀਂ ਤਿੰਨ ਦਿਨ, ਹੁਣ ਤਾਂ ਕੋਈ ਦਿੱਕਤ ਸਮੱਸਿਆ ਤਾਂ ਨਹੀਂ ਆਈ ਹੁਣ?
ਹਾਂ ਹਾਂ, ਪਹਿਲਾਂ ਕਰਾਇਆ। ਨਹੀਂ, ਸਮੱਸਿਆ ਤਾਂ ਬਥੇਰੀ ਕਰਨ ਹੁਣ ਵੀ ਸਾਡੀ ਜਨਤਾ ਤਿਆਰ ਹੈ ਕਿ ਖਾਣ ਨੂੰ ਅਸੀਂ ਲਾਟੀਆਂ ਤਿਆਰ ਆ, ਖਾਂਦੇ ਰਹੇ ਹਾਂ। ਜੇਲ੍ਹਾਂ 'ਚ ਸੁੱਟਣਗੇ, ਜੇਲ੍ਹਾਂ 'ਚ ਵੀ ਜਾਵਾਂਗੇ, ਪਰ ਆਪਦੇ ਹੱਕ ਲੈ ਕੇ ਰਵਾਂਗੇ।
ਹੂੰ ਹੂੰ ਅੱਛਾ, ਤਾਂ ਇਹ ਸਾਡੇ ਨਾਲ ਉਹ ਬਜ਼ੁਰਗ ਔਰਤਾਂ ਜਿਨ੍ਹਾਂ ਨੇ ਦ੍ਰਿੜ ਇਰਾਦੇ ਕਰ ਲਏ ਆ, ਤਾਂ ਅਸੀਂ ਉਹ ਦਾਸਤਾਂ ਬਿਆਨ ਕੀਤੀ ਆ ਤੁਹਾਡੇ ਨਾਲ।
ਹੱਕਾਂ ਵਾਸਤੇ ਤਿਆਰ ਆ, ਹੱਕਾਂ ਵਾਸਤੇ ਤਿਆਰ ਕਰਦੇ ਜਿੰਨ।
ਤਾਂ ਤੁਸੀਂ ਇਸ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ। ਅਸੀਂ ਜਲਦੀ ਤੁਹਾਡੇ ਲਈ ਨਵੀਂ ਅਪਡੇਟ ਲੈ ਕੇ ਪਹੁੰਚਾਂਗੇ ਤੁਹਾਡੇ ਕੋਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ, ਮੈਨੂੰ ਦਿਓ ਇਜਾਜ਼ਤ।